Hello guys, welcome back to my YouTube channel Gagan Bajwa jot. Hope so ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਤੇ ਆ ਦਿਨ ਦੇ ਵੱਜ ਰਹੇ ਨੇ ਜੀ 11:30 ਤੇ ਮੈਂ ਹੁਣ ਵਲੌਗ ਸਟਾਰਟ ਕਰ ਰਹੀ ਹਾਂ। ਕੁਛ ਨਹੀਂ ਜੀ, ਬਸ ਆਪਾਂ ਆਪਣਾ ਕੰਮ ਕੁਮ ਖਤਮ ਕਰ ਲਏ ਸੀ। ਹਸਬੈਂਡ ਨੂੰ ਸਵੇਰੇ ਕੰਮ ਤੇ ਭੇਜਤਾ ਸੀਗਾ ਤੇ ਹੁਣ ਹੋ ਗਏ ਆਪਾਂ ਜੀ ਫ੍ਰੀ। ਤੇ ਕੱਪੜੇ ਸੁੱਕਣੇ ਪਾਤੇ ਆਪਾਂ। ਇੱਧਰ ਆਪਣੀ ਹਲਦੀ, ਮੈਂ ਤੁਹਾਨੂੰ ਇਹ ਮੇਰੇ ਫਸਟ ਵਲੌਗ 'ਚ ਵੀ ਹੈ ਹਲਦੀ, ਮਤਲਬ ਮਹੀਨਾ ਡੇਢ ਹੋ ਗਿਆ ਉਹ ਵਲੌਗ ਨੂੰ, ਇਹਨੂੰ 2 ਮਹੀਨੇ ਹੋ ਗਏ ਹਲਦੀ ਨੂੰ ਸੁੱਕਣੇ ਪਾਈ ਨੂੰ। ਇਹ ਹਜੇ ਵੀ ਕਹਿੰਦੇ ਹਜੇ ਵੀ ਟਾਈਮ ਲਊਗੀ, ਇਹ ਸੁੱਕੀ ਨਹੀਂ ਹੈਗੀ, ਇੱਦਾਂ ਦੀ ਹੈ ਇਹ ਹਜੇ। ਆ ਚੈੱਕ ਕਰੋ, ਇੱਦਾਂ ਦੀ ਹੈ ਹਜੇ, ਥੋੜ੍ਹਾ ਟਾਈਮ ਲਊਗੀ। ਫਿਰ ਆਪਾਂ ਆਪਣੀ ਹਲਦੀ ਪਿਆਵਾਂਗੇ। ਇੱਦਾਂ ਦਾ ਕੁਛ ਹੈਗਾ। ਤੇ ਇੱਧਰ ਲੈ ਲਈ ਜੀ ਅੱਜ ਆਪਾਂ ਕਰੇਲੇ। ਅੱਜ ਬਣਾਵਾਂਗੇ ਆਪਾਂ ਭਰਵੇਂ ਕਰੇਲੇ। ਵਾਸ਼ ਕਰਕੇ ਮੈਂ ਇੱਥੇ ਰੱਖਤੇ, ਬਣਾਵਾਂਗੇ ਜੀ ਸ਼ਾਮ ਨੂੰ। ਇੱਧਰ ਕਣਕ ਪਈ ਹੈ ਸਾਫ਼ ਕਰਨ ਵਾਲੀ। ਇਹ ਉਹ ਸੀਗਾ ਬੂਰੇ ਦੇ ਵਿੱਚੋਂ, ਜਿਹੜਾ ਆਪਣਾ ਉਹ ਹੁੰਦਾ ਤੂੜੀ ਵਾਲਾ ਬੂਰਾ, ਉਹਦੇ ਵਿੱਚੋਂ ਕਣਕ ਮੱਝਾਂ ਲਈ ਨਿਕਲ ਜੂਗੀ ਫੀਡ ਦਾਣੇ ਦੂਣੇ ਵਾਸਤੇ। ਤੇ ਗਾਈਸ, ਇੱਕ ਗੁੱਡ ਨਿਊਜ਼ ਹੋਰ ਹੈ। ਆਪਣਾ ਹੋ ਰਿਹਾ ਸੀਗਾ ਜੀ, ਆਪਣਾ ਹੋ ਰਿਹਾ ਸੀਗਾ ਜੀ ਬੈਂਟਰਾ ਖਰਾਬ ਇਨਵਰਟਰ, ਤੇ ਅੱਜ ਬੈਂਟਰਾ ਸਵੇਰੀ ਭਾਈ ਲਾ ਗਿਆ। ਸਕੂਨ ਮਿਲ ਰਿਹਾ। ਕੱਲ੍ਹ 11 ਵਜੇ ਦੀ ਲਾਈਟ ਭੱਜੀ ਹੋਈ, 5 ਵਜੇ ਆ ਗਈ। ਬਹੁਤ ਤੰਗ ਕਰਿਆ ਲਾਈਟ ਨੇ। ਘੱਟੋ ਘੱਟ ਪੱਖਾ ਤਾਂ ਚਲਾ ਸਕਦੇ ਆਪਾਂ। ਆਪਣਾ ਲੱਗ ਗਿਆ ਜੀ ਬੈਂਟਰਾ। ਯੇ ਹੈਪੀ ਹੈਪੀ ਹੈਪੀ। ਲੋ ਗਾਇਸ, ਵਿਆਹ ਵਾਲੇ ਪੋਜ਼ ਚੈੱਕ ਕਰੋ। ਗਾਣਾ ਮੈਂ ਬੰਦ ਕਰਤਾ, ਕਾਪੀਰਾਈਟ ਆ ਜੂ। ये हम है, ये हमारे हस्बैंड है। वो भी चेक करो। ਨਰਵਸ ਹੋ ਰਹੀ ਜ਼ਿਆਦਾ, ਬਿਮਾਰ ਹੋ ਰਹੀ ਹੈ।
ਦੇਖ ਲਓ ਗਾਇਸ, ਮੁੰਡਾ ਸੰਗ ਰਿਹਾ, ਸਿਰ ਨਹੀਂ ਉੱਪਰ ਚੱਕ ਰਿਹਾ। ਇਹ ਬਰਾਤ ਜਾ ਰਹੀ ਹੈ ਜੀ ਆਪਣੇ ਪਿੰਡ ਭਵਾਨੀਗੜ੍ਹ। ਐਕਸ਼ਨ। ਸੋਹਣੀ ਬਣੀ ਹੈ ਵੀਡੀਓ ਸਾਡੀ। ਵੈਸੇ ਐਲਬਮ ਬਹੁਤ ਵਧੀਆ ਬਣਾਈ ਹੈ, ਵੀਡੀਓ ਵੀ ਬਹੁਤ, ਐਡੀਟਿੰਗ ਇੰਨੀ ਘੈਂਟ ਹੈ ਵੀਡੀਓ ਦੀ। ਜਾਂਦਾ ਮੁੰਡਾ, ਮੁੰਡੇ ਨੂੰ ਵਿਆਹ ਦਾ ਚਾਅ ਹੀ ਬੜਾ ਹੈ। ਉਹ ਮੈਂ ਆ ਗਈ, ਮੈਂ ਆ ਗਈ। That's it. ਲੋ ਗਾਇਸ, ਮੈਂ ਬਣਾ ਰਹੀ ਹਾਂ ਲੱਸੀ। ਇਹ 'ਚ ਥੋੜ੍ਹਾ ਜਿਹਾ ਲਿਆ ਦਹੀਂ ਤੇ ਇੱਕ ਗਲਾਸ ਪਾਣੀ, ਥੋੜ੍ਹਾ ਹੋਰ ਵੀ ਪੈ ਸਕਦਾ ਪਾਣੀ ਵੈਸੇ। ਤੇ ਹੁਣ ਇਹਨੂੰ ਬਲੈਂਡ ਕਰਾਂਗੇ। ਜੀ ਆਪਣੀ ਹੋ ਗਈ ਲੱਸੀ ਤਿਆਰ। ਲੋ ਗਾਇਜ਼, ਇਹ ਹੈ ਜੀ ਮੇਰਾ ਅੱਜ ਦਾ ਲੰਚ। ਦੋ ਪਰਾਂਠੇ ਬਣਾ ਕੇ ਲਈਆਂ ਹੁਣ ਮੈਂ, ਨਾਲ ਹੈ ਜੀ ਮਲਾਈ। ਅੱਜ ਬਣਾਏ ਨੇ ਜੀ ਅਸੀਂ ਕਰੇਲੇ, ਮੈਂ ਟੇਸਟ ਕਰਕੇ ਦੱਸੂੰਗੀ ਕਿੱਦਾਂ ਦੇ ਬਣੇ ਨੇ। ਤੇ ਨਾਲੇ ਜੀ ਦਹੀਂ ਦੀ ਬਣੀ ਹੋਈ ਲੱਸੀ। ਇਹ ਹੈ ਜੀ ਮੇਰਾ ਅੱਜ ਦਾ ਲੰਚ ਟਾਈਮ। ਚਲੋ ਜੀ ਗਾਇਜ਼, ਸ਼ਾਮ ਦੇ ਵੱਜ ਰਹੇ ਨੇ ਜੀ 7 ਤੇ ਆਪਾਂ ਹੋ ਗਏ ਹਾਂ ਜੀ ਈਵਨਿੰਗ ਦੇ ਕੰਮ ਖਤਮ ਕਰਕੇ ਫ੍ਰੀ ਹੋ ਗਏ ਹਾਂ। ਤੇ ਹੁਣ ਮੇਰੇ ਬਸ ਕੱਪੜੇ ਥੋੜ੍ਹੇ ਜੋੜਨ ਵਾਲੇ ਪਏ ਆ, ਕੱਪੜੇ ਜੋੜ ਕੇ ਆਪਾਂ ਅਲਮਾਰੀ ਦੀ ਥੋੜ੍ਹੀ ਜਿਹੀ ਸੈਟਿੰਗ ਕਰਾਂਗੇ। ਤੇ ਜੇ ਵਲੌਗ ਵਧੀਆ ਲੱਗਿਆ ਤਾਂ ਜ਼ਰੂਰ ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਵੱਧ ਤੋਂ ਵੱਧ ਕਰੋ। ਤੁਹਾਨੂੰ ਮੇਰੇ ਵਲੌਗ ਕਿੱਦਾਂ ਦੇ ਲੱਗ ਰਹੇ ਆ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਬਸ, ਕੁਛ ਖਾਸ ਨਹੀਂ ਸੀ ਅੱਜ, ਫ੍ਰੀ ਸੀਗੇ, ਥੋੜ੍ਹਾ ਕੰਮ, ਥੋੜ੍ਹੀ ਜਿਹੀ ਘਰ ਦੀ ਸਫਾਈ ਕਰੀ ਸੀ ਸਵੇਰੇ। ਤੇ ਹੁਣ ਆਪਾਂ ਟਿਫਨ ਵਗੈਰਾ ਤਿਆਰ ਕਰਤੇ ਨੇ। ਐਂਡ ਪਲੀਜ਼ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ। ਅੱਜ ਇੱਕ ਵਲੌਗ ਥੋੜ੍ਹਾ ਜਿਹਾ ਛੋਟਾ ਰਹੂਗਾ ਕਿਉਂਕਿ ਕੁਛ ਖਾਸ ਨਹੀਂ ਕੀਤਾ ਆਪਾਂ।
ਤੇ ਮੈਂ ਜ਼ਰੂਰ ਟਰਾਈ ਕਰੂੰਗੀ ਅਗਲੇ ਵਲੌਗ 'ਚ ਤੁਹਾਨੂੰ ਵਧੀਆ ਕੰਟੈਂਟ ਮਿਲੇ ਤੇ ਕੁਝ ਸਿੱਖਣ ਨੂੰ ਮਿਲੇ ਜਾਂ ਕੁਛ ਵੀ, ਮੈਂ ਵਧੀਆ ਕੰਟੈਂਟ ਲੈ ਕੇ ਆਵਾਂ। ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਦੇਖਾਂਗੇ ਵਿਆਹ ਦੀ ਮੂਵੀ ਕਿੱਦਾਂ ਦੀ ਲੱਗੀ। ਜੇ ਕਿੱਦਾਂ ਦੀ ਲੱਗੀ, ਕਮੈਂਟ 'ਚ ਜ਼ਰੂਰ ਦੱਸਿਓ। ਐਂਡ that's it, ਅੱਜ ਦੇ ਵਲੌਗ 'ਚ ਇੰਨਾ ਹੀ। ਬਣੇ ਰਹੋ ਵਲੌਗ ਦੇ ਨਾਲ ਤੇ ਸਪੋਰਟ ਫੁੱਲ ਕਰੋ। Bye bye, stay safe.